ਇਹ ਹੈ ਕਿ ਬੱਚੇ ਅਸੀਂ ਗੁਰਮੁਖੀ ਦੇ ਨਾਲ ਜੋੜੀਏ, ਗੁਰਬਾਣੀ ਦੇ ਨਾਲ ਜੋੜੀਏ, ਉਹਨਾਂ ਨੂੰ ਆਪਣਾ ਇਤਿਹਾਸ ਦੱਸੀਏ, ਉਹਨਾਂ ਨੂੰ ਰਹਿਤ ਮਰਿਆਦਾ ਦਾ ਦੱਸੀਏ, ਉਹਨਾਂ ਨੂੰ ਇੱਕ ਅੱਛਾ ਇਨਸਾਨ ਬਣਾਉਣ ਵਾਸਤੇ ਅਸੀਂ ਕੁਛ ਨਾ ਕੁਛ ਕਰੀਏ ਤਾਂ ਕਿ ਜੋ ਸਮਾਜ 'ਚ ਸਾਡਾ ਸੁਧਾਰ ਹੋ ਸਕੇ। ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ 350 ਸਾਲ ਪੂਰੇ ਹੋਣ ਤੇ ਇਤਿਹਾਸਕ ਮੌਕੇ ਤੇ ਸੰਗਤਾਂ ਨੂੰ ਇਹ ਦੱਸਣਾ ਵੀ ਸਾਡੀ ਨੈਤਿਕ ਜ਼ਿੰਮੇਵਾਰੀ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੇ ਜੀਵਨ ਕਾਲ ਵਿੱਚ ਜਿੱਥੇ ਲੋਕ ਭਲਾਈ ਦੇ ਕਾਰਜ ਕੀਤੇ, ਉੱਥੇ ਔਰੰਗਜ਼ੇਬ ਦੇ ਜ਼ਾਲਮ ਰਾਜ ਦੇ ਵਿੱਚ ਪ੍ਰਭਾਵਿਤ ਸਿੱਖਾਂ ਨੂੰ ਦਲੇਰੀ ਅਤੇ ਨਿਰਭੈਤਾ ਦਾ ਇੱਜ਼ਤ ਮਾਣ ਨਾਲ ਜੀਣ ਦਾ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸਿੱਖਿਆ ਵੀ ਦ੍ਰਿੜ ਕਰਾਈ। ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਇਸ ਦੇ ਨਾਲ ਨਾਲ ਹੀ ਗੁਰੂ ਸਾਹਿਬ ਨੇ ਪ੍ਰਜਾ ਦੇ ਮਨ ਵਿੱਚ ਦ੍ਰਿੜ ਕੀਤਾ ਕਿ ਜ਼ੁਲਮ ਕਰਨਾ ਵੀ ਪਾਪ ਨਹੀਂ, ਸਗੋਂ ਜ਼ੁਲਮ ਸਹਿਣਾ ਵੀ ਪਾਪ ਹੈ। ਗੁਰੂ ਸਾਹਿਬ ਦਾ ਇਹ ਵੀ ਸੰਦੇਸ਼ ਸੀ ਕਿ ਕਿਸੇ ਤੋਂ ਡਰੋ ਅਤੇ ਕਿਸੇ ਨੂੰ ਡਰਾਓ ਨਾ ਅਤੇ ਨਾ ਕਿਸੇ ਕੋਲੋਂ ਡਰੋ। ਇਹ ਜੋ ਸਿੱਖਿਆ ਹੈ, ਇਹ ਅਸੀਂ ਆਪਣੇ ਜੋ ਬੱਚਿਆਂ ਨੂੰ ਵੀ ਦੇਣੀ ਹੈ। ਇਹ ਤਾਂ ਹੀ ਹੋ ਸਕਦਾ ਹੈ ਕਿ ਜਦੋਂ ਅਸੀਂ ਆਪਣਾ ਆਪਣਾ ਡਿਊਟੀ ਸਮਝ ਕੇ, ਅਗਰ ਅਸੀਂ ਸਿੱਖ ਹਾਂ, ਅਸੀਂ ਦਸਤਾਰ ਬੰਨ੍ਹੀ ਹੈ, ਤੇ ਉਹਦੇ ਮੁਤਾਬਕ ਅਸੀਂ ਆਪਣੇ ਬੱਚਿਆਂ ਨੂੰ ਵੀ, ਲੇਕਿਨ ਅਸੀਂ ਪਿੱਛੇ ਹਟਦੇ ਜਾ ਰਹੇ ਹਾਂ ਇਹਨਾਂ ਚੀਜ਼ਾਂ ਤੋਂ। ਇਹ ਤਾਂ ਹੀ ਹੁੰਦਾ ਹੈ ਕਿ ਜਦੋਂ ਅਸੀਂ ਸਾਰੇ ਮਿਲ ਕੇ ਛੋਟੇ ਛੋਟੇ ਇਹ ਕਾਰਜ ਜਿਹੜੇ ਕਰੀਏ ਅਸੀਂ। ਇਹ ਸਾਡਾ ਪੰਜਵਾਂ ਕੈਂਪ ਹੈ ਇਸ ਸਾਲ ਦੇ ਵਿੱਚ, ਔਰ ਇਸ ਇਲਾਕੇ ਦੇ ਵਿੱਚ ਬਹੁਤ ਘੱਟ ਸਾਡਾ ਜੋ ਹੈ ਬੱਚਿਆਂ ਦੇ ਨਾਲ, ਬੱਚਿਆਂ ਨੂੰ ਜੋ ਹੈ ਗੁਰਬਾਣੀ ਦੇ ਨਾਲ ਜੋੜਨ ਦਾ ਬਹੁਤ ਘੱਟ ਪਰਸੈਂਟ ਨੂੰ ਬੱਚੇ ਜੋ ਜੁੜੇ ਨੇ ਸਾਡੇ। ਅਸੀਂ ਚੱਕ ਉੱਥੇ ਕੈਂਪ ਕੀਤਾ, ਦੋ ਤਿੰਨ ਪਿੰਡਾਂ ਦੇ 150 ਬੱਚੇ ਸੀ। ਉਸ ਤੋਂ ਬਾਅਦ ਅਸੀਂ ਬੜੀਲੇ ਆਪਣੇ ਬੁਰਜ ਟਾਂਡੇ ਵੀ ਕੀਤਾ, ਉੱਥੇ ਵੀ ਬੱਚੇ ਬਹੁਤ ਸੀ। ਉਸ ਤੋਂ ਬਾਅਦ ਅਸੀਂ ਉਰੇ ਆਏ ਹਾਂ ਮੰਗਾਲ, ਉੱਥੇ ਵੀ ਬੱਚੇ ਜੁੜੇ ਸੀ। ਉਸ ਤੋਂ ਬਾਅਦ ਅਸੀਂ ਇੱਥੇ ਆਏ ਹਾਂ ਆਪਣੇ ਸਿੰਬਲ ਮੋੜ, ਉੱਥੇ ਤੇ ਕਹਿਣਾ ਹੀ ਕਿਆ। ਲੇਕਿਨ ਅਸੀਂ ਜੋ ਹੈ ਆਪ ਤੇ ਅਸੀਂ ਉਦਮ ਨਹੀਂ ਕਰਦੇ, ਲੇਕਿਨ ਅਸੀਂ ਬੱਚਿਆਂ ਨੂੰ ਵੀ ਪਿੱਛੇ, ਬੱਚੇ ਵੀ ਸਾਡੀ ਨਕਲ ਕਰਦੇ। ਤੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ ਕਿ ਤੁਹਾਡੇ ਤੋਂ ਵੀ ਇਜਾਜ਼ਤ ਲੈਣਾ ਚਾਹੁੰਦਾ ਹਾਂ ਕਿ ਅਸੀਂ ਬੱਚਿਆਂ ਨੂੰ ਜ਼ਰੂਰ ਇਸ ਕੈਂਪ ਦੇ ਵਿੱਚ ਹਿੱਸਾ ਲੈਣ ਲਈ ਉਹਨਾਂ ਨੂੰ ਪ੍ਰੇਰਿਤ ਕਰੋ। ਇੱਥੇ ਆ ਕੇ ਉਹਦਾ ਕੋਈ ਨੁਕਸਾਨ ਨਹੀਂ ਹੁੰਦਾ, ਉਸ ਨੂੰ ਫਾਇਦਾ ਹੀ ਹੁੰਦਾ। ਇੱਕ ਅੱਛਾ ਇਨਸਾਨ ਬਣਾਉਣਾ ਹੈ ਤੁਸੀਂ, ਇੱਕ ਅੱਛਾ ਪਰਿਵਾਰ ਬਣਾਉਣਾ ਹੈ, ਇੱਕ ਅੱਛਾ ਸਮਾਜ ਬਣਾਉਣਾ ਹੈ, ਤੇ ਫਿਰ ਬੱਚੇ ਨੂੰ ਜ਼ਰੂਰ ਤੁਸੀਂ ਗੁਰਮੁਖੀ ਸਿਖਾਓ। ਗੁਰਮੁਖੀ ਸਿਖਾਉਣਾ ਕਿਉਂ ਜ਼ਰੂਰੀ ਹੈ? ਆਪ ਜੀ ਨੂੰ ਸਭ ਨੂੰ ਪਤਾ ਹੈ ਕਿ ਗੁਰਮੁਖੀ ਦੇ ਵਿੱਚ ਹੀ ਸਾਡਾ ਸਾਰਾ ਇਤਿਹਾਸ ਹੈ। ਜਿੰਨੇ ਵੀ ਪੁਰਖ ਸਾਡੇ, ਜਿੰਨੇ ਵੀ ਗੁਰੂ ਹੋਏ, ਜਿੰਨੇ ਸਾਡੇ ਸ਼ਹੀਦ ਹੋਏ, ਉਹ ਸਾਰਿਆਂ ਦਾ ਇਤਿਹਾਸ ਜੋ ਹੈ ਗੁਰਮੁਖੀ ਦੇ ਵਿੱਚ। ਤੇ ਗੁਰਮੁਖੀ ਸਾਡੀ ਮਾਂ ਬੋਲੀ ਹੈ, ਅਸੀਂ ਇਹਨੂੰ ਕਦੀ ਵੀ ਨਹੀਂ ਛੱਡਣਾ। ਜਦੋਂ ਵੀ ਇੱਦਾਂ ਦਾ ਪ੍ਰੋਗਰਾਮ ਹੁੰਦਾ ਕੋਈ, ਤੇ ਉਹਦੇ ਵਿੱਚ ਪੱਕਾ ਤੁਸੀਂ ਪਾਰਟਿਸਪੇਟ ਕਰਾਓ ਬੱਚਿਆਂ ਨੂੰ। ਹੁਣ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ, ਅਸੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਗੁਰਪੁਰਬ ਨੂੰ, ਜਿਨ੍ਹਾਂ ਦੇ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ, ਇਹਨਾਂ ਦਾ 350 ਸਾਲਾ ਪੁਰਬ ਜੋ ਮਨਾ ਰਹੇ ਹਾਂ, ਉਹਨਾਂ ਨੂੰ ਅਸੀਂ ਇਹ ਕੈਂਪ ਜੋ ਹੈ ਬੱਚਿਆਂ ਨੂੰ ਲਾ ਲਾ ਕੇ ਸਮਰਪਿਤ ਕਰ ਰਹੇ ਹਾਂ। ਜਿੱਦਾਂ ਅਸੀਂ ਬਹੁਤ ਹੀ ਵੱਡੇ ਵੱਡੇ ਗੁਰਮਤਿ ਸਮਾਗਮ ਕਰਾ ਦਿੰਦੇ ਹਾਂ, ਲੇਕਿਨ ਸਾਡੀ ਗੁਰੂ ਤੇਗ ਬਹਾਦਰ ਸੇਵਾ ਸੁਸਾਇਟੀ ਹੈ, ਅਸੀਂ ਧਾਰਮਿਕ ਵਿੱਦਿਆ ਦੇ ਉੱਤੇ ਹੀ ਕੰਮ ਕਰ ਰਹੇ ਹਾਂ ਜੋ ਬੱਚਿਆਂ ਨੂੰ ਚਾਹੀਦੀ ਹੈ। ਜੇ ਅਗਰ ਸਮਾਜ ਦੇ ਵਿੱਚ ਸੁਧਾਰ ਕਰਨਾ ਹੈ ਤਾਂ ਫਿਰ ਅਸੀਂ ਧਾਰਮਿਕ ਵਿੱਦਿਆ ਤੇ ਬਹੁਤ ਜ਼ਰੂਰੀ ਧਿਆਨ ਦੇਣਾ ਚਾਹੀਦਾ ਹੈ। ਔਰ ਇਸ ਪ੍ਰੋਗਰਾਮ ਦੇ ਵਿੱਚ ਸਾਡਾ ਕੀ ਹੁੰਦਾ ਕਿ ਪਹਿਲੇ ਦਿਨ ਬੱਚਿਆਂ ਨੂੰ ਸੰਥਿਆ ਹੁੰਦੀ ਹੈ, ਲੇਕਿਨ ਹੁਣ ਤੇ ਸਕੂਲ ਲੱਗ ਗਏ, ਲੇਕਿਨ ਫਿਰ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਬੱਚਿਆਂ ਨੂੰ ਜਿੱਥੇ ਤੱਕ ਹੋ ਸਕਦਾ, ਤਿੰਨਾਂ ਦਿਨਾਂ ਵਿੱਚ ਬੰਦਾ ਸਿਖਾ ਤੇ ਕੁਝ ਨਹੀਂ ਸਕਦਾ, ਲੇਕਿਨ ਇਹ ਹੈ ਕਿ ਉਹਨਾਂ ਨੂੰ ਪ੍ਰੇਰਿਤ ਕਰਕੇ ਗੁਰੂ ਘਰ ਦੇ ਵਿੱਚ ਨਾਲ ਜੋੜ ਸਕਦੇ। ਅਗਰ ਅੱਜ ਅਸੀਂ ਪ੍ਰੇਰਿਤ ਕਰਕੇ ਉਹਨਾਂ ਨੂੰ ਲੈ ਕੇ ਆਵਾਂਗੇ, ਅੱਜ ਵੀ ਛੁੱਟੀ ਹੈ, ਕੱਲ ਵੀ ਛੁੱਟੀ ਹੈ, ਇਹ 2 ਦਿਨ ਤੁਸੀਂ ਅਗਰ ਭੇਜੋ ਬੱਚਿਆਂ ਨੂੰ, ਤੇ ਅਸੀਂ ਕੁਝ ਉਹਨਾਂ ਨੂੰ ਸਿਲੇਬਸ ਦੇਵਾਂਗੇ। ਜਿਹੜੇ ਬੱਚੇ ਨਵੇਂ, ਖਾਸ ਕਰਕੇ ਜਿਹੜੇ ਛੋਟੇ ਬੱਚੇ ਨੇ, ਉਹਨਾਂ ਨੂੰ ਤੁਸੀਂ ਲੈ ਕੇ ਆਓ, ਜਿਹੜੇ 5 ਤੋਂ 7 ਸਾਲ ਦੇ ਵਿੱਚ, 4 ਤੋਂ 7 ਸਾਲ ਦੇ ਵਿੱਚ, ਉਹਨਾਂ ਨੂੰ ਅਸੀਂ ਬੁੱਕ ਦੇਵਾਂਗੇ ਜਿਹਦੇ ਵਿੱਚ ਉਹ 35 ਅੱਖਰ ਲਿਖਣਾ ਵੀ ਸਿੱਖ ਜਾਏਗਾ ਔਰ ਬੋਲਣਾ ਵੀ ਸਿੱਖ ਜਾਏਗਾ, ਉਹਨੂੰ ਯਾਦ ਵੀ ਹੋ ਜਾਏਗਾ। ਇਹ 7 ਦਿਨਾਂ ਦੇ ਅੰਦਰ ਅੰਦਰ। ਪ੍ਰੋਗਰਾਮ ਤੇ ਸਾਡੇ ਕੋਲ ਬਹੁਤ ਨੇ, ਲੇਕਿਨ ਹੁਣ ਅਸੀਂ ਟਾਈਮ ਸਾਡੇ ਕੋਲ ਬਹੁਤ ਘੱਟ ਹੈ। ਅਸੀਂ ਇੱਦਾਂ ਕਰਾਂਗੇ, ਅੱਜ ਤੁਸੀਂ ਸ਼ਾਮ ਨੂੰ ਬੱਚੇ ਲੈ ਕੇ ਆਓ, ਬੱਚੇ ਜ਼ਰੂਰ ਭੇਜੋ ਇੱਥੇ ਗੁਰੂ ਘਰ 4 ਤੋਂ 6 ਵਜੇ ਤੱਕ। ਉਹਨਾਂ ਨੂੰ ਅਸੀਂ ਸਿਲੇਬਸ ਦੇਵਾਂਗੇ ਤੇ ਕੁਝ ਉਹਨਾਂ ਨਾਲ ਵਿਚਾਰ ਸਾਂਝੇ ਕਰਾਂਗੇ ਤਾਂ ਕਿ ਉਹ ਪ੍ਰੇਰਿਤ ਹੋ ਕੇ ਜੋ ਹੈ ਗੁਰਬਾਣੀ ਦੇ ਲੜ ਲੱਗਣ, ਗੁਰਮੁਖੀ ਪੜ੍ਹਨ। ਔਰ ਕੱਲ ਫਿਰ ਅਸੀਂ ਇੱਕ ਦਸਤਾਰ ਕੰਪੀਟੀਸ਼ਨ ਰੱਖਿਆ ਸਵੇਰੇ, ਉਹ ਤਕਰੀਬਨ 9:30 ਔਰ 10 ਦੇ ਵਿੱਚ ਸ਼ੁਰੂ ਹੋ ਜਾਏਗਾ। ਉਹ ਘੰਟੇ ਦਾ ਕੰਮ ਹੈ। ਤੁਸੀਂ ਉਸ ਤੋਂ ਬਾਅਦ ਬੱਚਿਆਂ ਨੂੰ ਟਿਊਸ਼ਨ ਭੇਜਣਾ ਜਾਂ ਤੁਸੀਂ ਤਿਆਰੀ ਕਰਨੀ ਹੈ, ਉਹ ਤੁਸੀਂ ਕਰਵਾ ਸਕਦੇ ਹੋ। ਉਹ ਅਸੀਂ 10, 10:30 ਵਜੇ, 11 ਵਜੇ ਤੁਹਾਡੇ ਬੱਚੇ ਘਰ ਆ ਜਾਣਗੇ। ਇਹ ਜ਼ਰੂਰੀ ਬੇਨਤੀ ਸੁਣਨੀ ਮੇਰੀ ਕਿ ਤੁਸੀਂ ਬੱਚਿਆਂ ਨੂੰ ਇੱਕ ਪਗੜੀ ਦੇ ਕੇ ਭੇਜਣਾ ਹੈ, ਬਾਕੀ ਸ਼ੀਸ਼ਾ ਅਸੀਂ ਇੱਥੇ ਦੇਵਾਂਗੇ। ਪਗੜੀ ਦਾ ਕੰਪੀਟੀਸ਼ਨ ਹੋਏਗਾ, ਜੋ ਬੱਚਾ ਵਧੀਆ ਬੰਨੇਗਾ ਉਸ ਨੂੰ ਅਸੀਂ ਇਨਾਮ ਵੀ ਦੇਵਾਂਗੇ। ਇੱਕ ਅਸੀਂ ਕਿਊਜ਼ ਕੰਪੀਟੀਸ਼ਨ ਕਰਵਾਵਾਂਗੇ ਬੱਚਿਆਂ ਦਾ, ਉਹ ਤੁਹਾਡੇ ਵਿੱਚੋਂ ਹੀ ਜੱਜਮੈਂਟ ਕਰਨ ਵਾਸਤੇ ਤੁਹਾਡੇ ਵਿੱਚੋਂ ਬੰਦੇ ਹੋਣਗੇ। ਪਰਲੇ ਗੁਰੂ ਘਰ ਦੇ ਵੀ ਅਸੀਂ ਕੋਈ ਦੋ ਚਾਰ ਬੰਦੇ ਲਵਾਂਗੇ, ਤੁਹਾਡੇ ਵੀ ਅਸੀਂ ਦੋ ਚਾਰ ਬੰਦੇ ਲਵਾਂਗੇ ਜੋ ਜੱਜ ਕਰਨਗੇ ਬੱਚਿਆਂ ਨੂੰ। ਔਰ ਸਿੰਪਲ ਜਿਹਾ, ਅਸੀਂ ਕੋਈ ਕਨਫਿਊਜ਼ ਨਹੀਂ ਕਰਨਾ ਬੱਚਿਆਂ ਨੂੰ। ਗੁਰੂ ਤੇਗ ਬਹਾਦਰ ਜੀ ਦਾ ਇਤਿਹਾਸ ਹੈ, ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਦਾ ਇਤਿਹਾਸ ਹੈ, ਕਿਹਨਾਂ ਨੇ ਲਿਖਿਆ, ਕਿੰਨੇ ਰਾਗ ਨੇ, ਕਿੰਨੇ ਪੰਨੇ ਨੇ, ਇਹ ਸਾਰਾ ਇਤਿਹਾਸ ਅਸੀਂ ਉਹ ਸਿਲੇਬਸ ਹੈ ਸਾਡੇ ਕੋਲ। ਇਹ ਅਸੀਂ ਹੁਣੇ ਬਣਾਇਆ। ਜਿੰਨੇ ਵੀ ਅਸੀਂ ਪ੍ਰੋਗਰਾਮ ਕੀਤੇ ਸਾਰਿਆਂ ਦੇ ਵਿੱਚ ਉਹ ਹੈ ਕਿ ਬੱਚਿਆਂ ਨੂੰ ਪਤਾ ਤੇ ਲੱਗੇ ਕਮ ਸੇ ਕਮ। ਅਸੀਂ ਵੀ, ਸਾਡੇ ਸਿਆਣੇ ਜਿਹੜੇ ਉਹਨਾਂ ਨੂੰ ਨਹੀਂ ਪਤਾ, ਲੇਕਿਨ ਚਲੋ ਇੱਥੇ ਅਗਰ 7 ਦਿਨ ਬੱਚੇ ਉਹ ਪੜ੍ਹਨਗੇ ਤੇ ਕੁਛ ਨਾ ਕੁਛ ਤੇ ਯਾਦ ਹੋਏਗਾ। ਸਾਡੀ ਸੇਵਾ ਸਫਲ ਹੋ ਜਾਏਗੀ ਸਾਡੀ ਸਾਰਿਆਂ ਦੀ, ਜਿੰਨੇ ਵੀ ਬੈਠੇ ਆ। ਤੇ ਮੈਂ ਇਹੋ ਹੀ ਇਜਾਜ਼ਤ ਲੈਣ ਆਇਆ ਕਿ ਤੁਸੀਂ ਕਿਰਪਾ ਕਰਕੇ ਬੱਚਿਆਂ ਨੂੰ ਜ਼ਰੂਰ ਭੇਜਣਾ ਹੈ। ਜਿਹੜੇ ਆਸੇ-ਪਾਸੇ ਤੁਹਾਡੇ ਹੋਰ ਵੀ ਜਿਹੜੇ ਗੁਰੂ ਘਰ ਨਹੀਂ ਆਏ, ਉਹਨਾਂ ਨੂੰ ਵੀ ਤੁਸੀਂ ਦੱਸਣਾ ਕਿ ਬੱਚੇ ਸ਼ਾਮ ਦੇ ਟਾਈਮ 4 ਵਜੇ ਇੱਥੇ ਆ ਜਾਣ। 4 ਵਜੇ ਅਸੀਂ ਉਹਨਾਂ ਨੂੰ ਥੋੜਾ ਜਿਹਾ ਉਹਨਾਂ ਦਾ ਇੰਜੋਏ ਵੀ ਕਰਾਂਗੇ, ਛੋਟੀਆਂ ਛੋਟੀਆਂ ਕੋਈ ਗੇਮਾਂ ਕਰਾਵਾਂਗੇ ਜਿਹੜੇ ਉਹ ਬੱਚੇ ਖੁਸ਼ ਹੋਣ ਔਰ ਇੱਥੇ ਆਉਣ ਵਾਸਤੇ ਮਜਬੂਰ ਹੋ ਜਾਣ। ਤੇ ਕੱਲ ਉਹਨਾਂ ਦੀ ਦਸਤਾਰ ਕੰਪੀਟੀਸ਼ਨ ਹੈ। ਉਸ ਤੋਂ ਬਾਅਦ ਅਸੀਂ ਇੱਕ ਸਿਲੇਬਸ ਦੇ ਦਿਆਂਗੇ, ਉਹ ਰੋਜ਼ ਸ਼ਾਮ ਨੂੰ ਪੜ੍ਹਨ, ਜਾਂ ਤੁਸੀਂ ਕੋਈ ਗੁਰਮੁਖ ਹੈ ਪਿਆਰਾ ਤੇ ਉਹ ਥੋੜੀ ਜਿਹੀ ਕਲਾਸ ਲਾ ਦੇ ਤਾਂ ਕਿ ਬੱਚਿਆਂ ਨੂੰ ਥੋੜਾ ਜਿਹਾ ਪਤਾ ਲੱਗ ਜਾਏ। ਫਿਰ ਅਸੀਂ ਅਗਲੇ ਸ਼ਨੀਵਾਰ ਉਹਨਾਂ ਦਾ ਇੱਥੇ ਹੀ ਕਿਊਜ਼ ਟੈਸਟ ਹੋਏਗਾ, ਮੀਡੀਆ ਆਏਗਾ। ਅਸੀਂ ਮੀਡੀਆ ਇਹ ਨਹੀਂ ਕਿ ਆਪਣੇ ਆਪ ਨੂੰ ਦਿਖਾਉਣ ਵਾਸਤੇ ਹੀ ਰੱਖੇ ਆ, ਆਉਂਦੇ ਨੇ ਖਾਲਸਾ ਟੀਵੀ ਵਾਲੇ ਵੀਰ ਜੀ ਸੁਰਿੰਦਰ ਸਿੰਘ, ਇਹ ਹੁਣ ਕਿਤੇ ਹੋਰ ਸੀ ਤੇ ਹੁਣ ਕੱਲ ਦਾ ਮੈਂ ਇਹਨਾਂ ਨੂੰ ਕਿਹਾ ਸੀ ਕਿ ਮੈਂ ਕਿਹਾ ਤੁਸੀਂ ਜ਼ਰੂਰ ਆਇਓ ਕਿ ਬੱਚੇ ਪ੍ਰੇਰਿਤ ਹੁੰਦੇ ਇਹਦੇ ਨਾਲ ਸੁਣ ਕੇ, ਉਹਨਾਂ ਨੂੰ ਵੀ ਇਹ ਲੱਗਦਾ ਕਿ ਮੈਂ ਵੀ ਟੀਵੀ ਦੇ ਵਿੱਚ ਆਵਾਂ। ਤਾਂ ਇਹ ਪ੍ਰੇਰਿਤ ਕਰਨ ਵਾਸਤੇ ਹੈ ਤਾਂ ਕਿ ਉਹਨਾਂ ਦੇ ਕੰਨੀਂ ਵੀ ਗੱਲ ਪੈ ਜੇ, ਉਹਨਾਂ ਨੂੰ ਪਤਾ ਲੱਗ ਜੇ, ਘਰ ਬੈਠੇ ਹੋਣ, ਉਹਨਾਂ ਨੂੰ ਜ਼ਰੂਰ ਇਹ ਦੱਸੋ, ਖਾਲਸਾ ਪੰਥਕ ਟੀਵੀ, ਇਹਦੇ ਉੱਤੇ ਉਹ ਜਾ ਕੇ ਦੇਖਣ ਜੋ ਪ੍ਰੋਗਰਾਮ ਹੈ। ਅਸੀਂ ਹੋਰ ਵੀ ਉਹਨਾਂ ਨੂੰ ਡਿਟੇਲ 'ਚ ਦੱਸ ਦਿਆਂਗੇ ਸਾਰਾ ਦੇ ਕੇ ਸਿਲੇਬਸ। ਔਰ ਇਹ ਜ਼ਰੂਰ ਤੁਸੀਂ ਬੇਨਤੀ ਪ੍ਰਵਾਨ ਕਰਨੀ। ਹੁਣ ਪਰਲੇ ਗੁਰਦੁਆਰਾ ਸਾਹਿਬ ਵੀ ਅਸੀਂ ਜਾਣਾ, ਤਾਂ ਕਿ ਇਹ ਬੱਚੇ ਅਸੀਂ ਇੱਕ ਜਗ੍ਹਾ ਇਕੱਠੇ ਕਰਕੇ ਤੇ ਸਾਰਿਆਂ ਨੂੰ ਜੋ ਵੀ ਹੈ, ਜਿੰਨਾ ਕੁ ਹੋ ਸਕਦਾ ਓਨਾ ਕੁ ਅਸੀਂ ਸਿਖਾਈਏ ਉਹਨਾਂ ਨੂੰ ਔਰ ਨਾਲ ਜੋੜੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਕੈਪਟਨ ਤਰਸੇਮ ਸਿੰਘ ਜੀ ਬਸਤੀ ਗੁਰੂ ਤੇਗ ਬਹਾਦਰ ਸਾਹਿਬ ਦੇ, ਉਹਨਾਂ ਦਾ ਬਹੁਤ ਧੰਨਵਾਦ ਕੀਤਾ ਜਾਂਦਾ ਹੈ, ਕਿਉਂਕਿ ਸਾਡੇ ਕੋਲ ਪਹਿਲੇ ਵੀ ਆਏ ਸੀ ਤੇ ਉਹਨਾਂ ਨੂੰ ਅਸੀਂ ਕਿਹਾ ਕਿ ਜੀ ਆਇਆਂ ਨੂੰ, ਆਓ ਤੁਸੀਂ, ਕੋਈ ਗੱਲ ਨਹੀਂ, ਬੱਚਿਆਂ ਨੂੰ ਸਿਖਾਵਾਂਗੇ। ਤੇ ਕੱਲ੍ਹ ਵੀ ਇਹ ਕਰਾਇਆ ਗਿਆ ਸੀ, ਇਸ ਕਰਕੇ ਅੱਜ ਵੀ ਕਿਹਾ ਜਾਂਦਾ ਹੈ। ਅੱਜ ਸ਼ਾਮ ਨੂੰ ਤੁਸੀਂ ਬੱਚਿਆਂ ਨੂੰ, ਛੋਟੇ ਬੱਚੇ ਜਿਹੜੇ ਸਾਰੇ ਛੋਟੇ ਛੋਟੇ, ਵੱਡੇ ਬੱਚੇ ਆ ਸਕਦੇ, ਕੋਈ ਗੱਲ ਨਹੀਂ, ਜਿਹੜੇ 4 ਵਜੇ ਤੋਂ ਲੈ ਕੇ ਕਰੀਬ 6 ਵਜੇ ਤੱਕ ਉੱਥੇ ਰੱਖਾਂਗੇ ਉਹਨਾਂ ਨੂੰ। ਉਸ ਦੇ ਬਾਅਦ ਸਵੇਰੇ 10 ਵਜੇ ਤੋਂ ਲੈ ਕੇ 11 ਵਜੇ ਤੱਕ ਜਿਹੜਾ ਪਗੜੀ ਦਾ ਕੰਪੀਟੀਸ਼ਨ ਹੋਏਗਾ। ਸਾਰੇ ਪੇਰੈਂਟਸ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਸਾਰੇ ਇੱਥੇ ਪੁੱਜਣ ਦੀ ਕੋਸ਼ਿਸ਼ ਕਰਨੀ ਹੈ। ਜਿਹੜੇ ਗੁਰਦੁਆਰਾ ਸਾਹਿਬ ਵੀ ਨਹੀਂ ਆਏ, ਉਹ ਵੀ ਇੱਥੇ ਆਉਣ ਦੀ ਕੋਸ਼ਿਸ਼ ਕਰਨ, ਤਾਂ ਕਿ ਤੁਹਾਡੇ ਬੱਚੇ ਗੁਰੂ ਮਹਾਰਾਜ ਦੇ ਨਾਲ ਜੁੜ ਸਕਣ, ਬਾਕੀ ਨਸ਼ਿਆਂ ਤੋਂ ਮੁਕਤ ਹੋ ਸਕਣ। ਇੱਧਰ ਨਸ਼ਿਆਂ ਦਾ ਕਿੰਨਾ ਜ਼ੋਰ ਸ਼ੋਰ ਚੱਲਦਾ ਪਿਆ, ਤੁਹਾਨੂੰ ਪਤਾ ਹੀ ਸਾਰੇ। ਚਾਹੇ ਛੋਟੇ ਛੋਟੇ ਬੱਚੇ ਜਿਹੜੇ ਆ, ਪੜ੍ਹਨ ਵਾਲੇ ਛੋਟੇ ਬੱਚੇ, 8ਵੀਂ 10ਵੀਂ ਵਾਲੇ ਬੱਚੇ ਜਿਹੜੇ ਨਸ਼ੇ ਨਾਲ ਜੁੜੇ ਨੇ, ਤਾਂ ਕਿ ਗੁਰਦੁਆਰੇ ਸਾਹਿਬ ਜੇ ਆਉਣਗੇ ਤੇ ਇਹਨਾਂ ਦਾ ਸਾਰਿਆਂ ਦਾ ਭਲਾ ਹੋਏਗਾ। ਇਸ ਕਰਕੇ ਤੁਹਾਡੇ ਮਾਪੇ ਦਾ ਭਲਾ ਵੀ ਹੋਏਗਾ। ਫਿਰ ਜਦੋਂ ਬੱਚੇ ਵੱਡੇ ਹੋ ਜਾਂਦੇ ਨੇ, ਫਿਰ ਕਾਬੂ ਨਹੀਂ ਆਉਂਦੇ ਤੁਹਾਡੇ ਕੋਲ। ਇਸ ਕਰਕੇ ਹੁਣ ਹੀ ਇਹਨਾਂ ਨੂੰ ਜੋੜਨਾ ਹੈ। ਇਹ ਨਹੀਂ ਕਹਿੰਦੇ ਕਿ ਤੁਸੀਂ ਰੋਜ਼ ਇਹਨਾਂ ਬੱਚਿਆਂ ਨੂੰ ਭੇਜੋ, 2 ਦਿਨ ਕਲਾਸ ਹਫ਼ਤੇ 'ਚ ਭੇਜੋ ਇਹਨਾਂ ਨੂੰ, ਕੋਈ ਗੱਲ ਨਹੀਂ। ਉਹਨਾਂ ਨੂੰ ਫਿਰ ਪਹਿਲੇ ਵੀ ਤੁਹਾਨੂੰ ਦੱਸਿਆ ਕਿ ਇੱਥੇ ਪੰਜਾਬੀ ਸਿਖਾਉਣ ਵਾਸਤੇ ਭਾਈ ਸਾਹਿਬ ਨੂੰ ਅਸੀਂ ਕਿਹਾ, ਉਹ ਤੁਸੀਂ ਪੰਜਾਬੀ ਦਾ ਜਿਹੜੇ ਬੱਚਿਆਂ ਨੂੰ ਬਿਲਕੁਲ ਨਹੀਂ ਆਉਂਦਾ, ਉਹ ਵੀ ਸਿੱਖ ਸਕਦੇ ਨੇ। ਜਿਹੜੇ ਕੋਈ ਸਾਡੇ ਜਿਹੇ ਵੱਡੇ ਵੀ ਆਏ, ਜਿਹਨੂੰ ਸਿਹਾਰੀ ਦਾ ਨਹੀਂ ਪਤਾ ਲੱਗਦਾ, ਉਹ ਵੀ ਬਾਬਾ ਜੀ ਕੋਲੋਂ ਸਿੱਖਿਆ ਲੈ ਸਕਦੇ ਨੇ। ਇਤਨੀ ਹੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।